ਹਾਂਜੀ, ਅੱਜ ਆਪਾਂ ਬਣਾਵਾਂਗੇ ਆਟੇ ਦਾ ਨਾਸ਼ਤਾ। ਇਹ ਨਾਸ਼ਤਾ ਬਹੁਤ ਹੀ ਛੇਤੀ ਬਣ ਜਾਂਦਾ ਹੈਗਾ। ਬਾਕੀ ਸਿਰ ਇਹ ਨਾਸ਼ਤਾ ਮੈਗੀ, ਪਾਸਤਾ, ਮਕਰੋਨੀ ਦਾ ਟੇਸਟ ਇਹ ਆਊਗਾ। ਤੇ ਜੇਕਰ ਰੋਟੀ ਬਣਾਉਣ ਨੂੰ ਨਾ ਮਨ ਕਰੇ ਨਾ, ਤੁਸੀਂ ਇਹ ਰੈਸਪੀ ਜ਼ਰੂਰ ਬਣਾ ਕੇ ਖਾਇਓ, ਬਹੁਤ ਵਧੀਆ ਬਣਦੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਰੈਸਪੀ ਆਪਾਂ ਬਣਾਉਣਾ ਸ਼ੁਰੂ ਕਰ। ਹਾਂਜੀ, ਆਪਣੇ ਕੋਲ ਇਹ ਜਿਹੜਾ ਥੋੜਾ ਜਿਹਾ ਆਟਾ ਬਚ ਗਿਆ ਸੀਗਾ, ਸੁਬਾਹ ਆਪਾਂ ਰੋਟੀ ਬਣਾਈ ਸੀ ਤੇ ਉਹਦੇ ਵਿੱਚੋਂ ਇਹ ਆਟਾ ਬਚ ਗਿਆ ਸੀਗਾ। ਦੇਖੋ, ਬਹੁਤ ਵਧੀਆ ਆਪਾਂ ਇਹ ਰੈਸਪੀ ਬਣਾਵਾਂਗੇ। ਬਸ ਵੀਡੀਓ ਨੂੰ ਤੁਸੀਂ ਪੂਰਾ ਦੇਖੋ ਵੀ ਆਪਾਂ ਇਹ ਰੈਸਪੀ ਕਿਵੇਂ ਬਣਾਵਾਂਗੇ। ਤੇ ਹੁਣ ਆਪਾਂ ਇੱਧਰ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਹਾਂਜੀ, ਤੇ ਥੋੜਾ ਜਿਹਾ ਆਪਾਂ ਸੁੱਕਾ ਆਟਾ ਲੈ ਲੈਂਦੇ, ਕਿਉਂਕਿ ਆਟੇ ਨੂੰ ਨਾ ਫਰਿੱਜ ਦੇ ਵਿੱਚ ਰੱਖਤਾ ਸੀਗਾ, ਇਸ ਕਰਕੇ ਫਿਰ ਤੁਹਾਨੂੰ ਪਤਾ ਹੀ ਥੋੜਾ ਜਿਹਾ ਸਖਤ ਹੋ ਜਾਂਦਾ ਹੈਗਾ। ਤੇ ਆਟਾ ਤਾਂ ਵੈਸੇ ਸਖਤ ਹੀ ਹੋਣਾ ਚਾਹੀਦਾ ਜਿਹੜੀ ਆਪਾਂ ਇਹ ਰੈਸਪੀ ਬਣਾਉਣ ਲੱਗੇ ਹੈਗੇ ਆ। ਚੰਗੀ ਤਰ੍ਹਾਂ ਆਪਾਂ ਇਹਨੂੰ ਵਧੀਆ ਹੋਰ ਇਦੋਂ ਵੀ ਜ਼ਿਆਦਾ ਸਖਤ ਕਰ ਲੈਂਦੇ ਹਾਂ। ਚਾਹੇ ਤਾਂ ਥੋੜਾ ਜਿਹਾ ਰਿਫਾਇੰਡ ਤੇਲ ਵੀ ਆਪਾਂ ਲਾ ਸਕਦੇ, ਘਿਓ ਵੀ ਆਪਾਂ ਥੋੜਾ ਜਿਹਾ ਲਾ ਸਕਦੇ। ਵੈਸੇ ਮੈਂ ਲਾਉਂਦੀ ਨਹੀਂ ਗੀ, ਮੈਂ ਸੁੱਕਾ ਆਟਾ ਹੀ ਲਾਇਆ ਹੈਗਾ। ਆਟੇ ਨੂੰ ਚੰਗੀ ਤਰ੍ਹਾਂ ਮਸਲ ਲਿਆ ਹੈਗਾ। ਹੁਣ ਆਪਾਂ ਬਣਾ ਲਾਂਗੇ ਪੇੜੇ। ਤੇ ਇੱਧਰ ਆਪਾਂ ਸੁੱਕਾ ਆਟਾ ਵੀ ਲੈ ਲਿਆ ਹੈਗਾ। ਆਟੇ ਨੂੰ ਆਪਾਂ ਭਾਂਡੇ ਦੇ ਵਿੱਚ ਹੀ ਪਾ ਲੈਂਦੇ ਹਾਂ। ਬਸ ਪੇੜੇ ਆਪਾਂ ਦੋ ਕੁ ਬਣਾ ਕੇ ਰੱਖ ਲੈਂਦੇ ਹਾਂ। ਸੁੱਕਾ ਆਟਾ ਚੰਗੀ ਤਰ੍ਹਾਂ ਲਾ ਲੈਣਾ ਪੇੜੇ ਨੂੰ। ਪੇੜੇ ਬਣਾ ਲਏ। ਇੱਧਰ ਆਪਾਂ ਚਕਲੇ ਦੇ ਉੱਪਰ ਆਪਾਂ ਪੇੜਾ ਰੱਖ ਲੈਂਦੇ ਤੇ ਪੇੜੇ ਨੂੰ ਆਪਾਂ ਸੁੱਕਾ ਆਟਾ ਲਾ ਲਿਆ। ਹੁਣ ਆਪਾਂ ਰੋਟੀ ਵੇਲ ਲੈਂਦੇ ਹਾਂ। ਪਤਲੀ ਰੋਟੀ ਵੇਲਣੀ ਹੈ, ਜ਼ਿਆਦਾ ਰੋਟੀ ਮੋਟੀ ਨਹੀਂ ਵੇਲਣੀ ਗੀ। ਜੇਕਰ ਤੁਹਾਡੇ ਕੋਲੇ ਆਟਾ ਬਚ ਵੀ ਜਾਵੇ ਨਾ, ਤੁਸੀਂ ਇਸ ਤਰੀਕੇ ਨਾਲ ਨਾਸ਼ਤਾ ਜ਼ਰੂਰ ਬਣਾ ਕੇ ਖਾਇਓ, ਬਹੁਤ ਵਧੀਆ ਨਾਸ਼ਤਾ ਬਣਦਾ ਹੈਗਾ। ਹਾਂਜੀ, ਰੋਟੀ ਆਪਾਂ ਵੇਲ ਲਈ ਹੈ। ਦੇਖੋ, ਇੰਨੀ ਪਤਲੀ ਰੋਟੀ ਵੇਲਣੀ ਹੈ, ਜ਼ਿਆਦਾ ਰੋਟੀ ਮੋਟੀ ਨਹੀਂ ਹੋਣੀ ਚਾਹੀਦੀ, ਇੰਨੀ ਪਤਲੀ ਹੋਣੀ ਚਾਹੀਦੀ, ਫੇਰ ਹੀ ਨਾਸ਼ਤਾ ਵਧੀਆ ਬਣਦਾ। ਹੁਣ ਆਪਾਂ ਕਟਿੰਗ ਕਰ ਲਾਂਗੇ। ਪਹਿਲਾਂ ਆਪਾਂ ਇਹਦੀਆਂ ਕੰਨੀਆਂ ਹਟਾ ਲਾਂਗੇ। ਕੰਨੀਆਂ ਆਪਾਂ ਹਟਾ ਲਈਆਂ। ਹੁਣ ਆਪਾਂ ਇਸ ਤਰ੍ਹਾਂ ਨਾ ਲੰਬਾਈ ਦੇ ਵਿੱਚ ਕੱਟ ਲਾਉਣੇ ਆ। ਥੋੜੇ ਥੋੜੇ ਫਾਸਲੇ ਤੇ ਲਾਉਣੇ ਆ। ਦੇਖੋ, ਇੰਨੇ ਫਾਸਲੇ ਤੇ। ਹੁਣ ਆਪਾਂ ਇੰਨੇ ਫਾਸਲੇ ਤੇ ਲਾਉਣੇ ਆ। ਇੰਨੇ ਨੇ ਬਸ, ਇੰਨੇ ਨੇ ਪੀਸ ਬਣਾਉਣੇ ਆ ਰੋਟੀ ਦੇ। ਹੁਣ ਰੋਟੀ ਨੂੰ ਆਪਾਂ ਕੱਟ ਲਿਆ ਗਾ। ਦੇਖੋ, ਆਪਾਂ ਹੁਣ ਇਸ ਤਰ੍ਹਾਂ ਨਾ ਪੀਸ ਚੱਕ ਲਾਂਗੇ ਤੇ ਇਧਰੋਂ ਆਪਾਂ ਇਹ ਕੰਨੀ ਨੂੰ ਕੰਨੀ ਮਿਲਾ ਦੇਣੀ ਹੈਗੀ ਆ। ਮਿਲਾ ਕੇ ਕੰਨੀ ਨੂੰ ਕੰਨੀ ਇਸ ਤਰ੍ਹਾਂ ਆਪਾਂ ਨੱਪ ਦੇਣਾ ਹੈਗਾ, ਇਸ ਤਰ੍ਹਾਂ ਕਰ ਲੈਣਾ। ਉਸ ਤੋਂ ਬਾਅਦ ਆਪਾਂ ਇੱਧਰਲੀ ਕੰਨੀ ਨੂੰ ਮਿਲਾ ਦੇਣਾ ਹੈਗਾ, ਦੇਖੋ ਇਸ ਤਰੀਕੇ ਨਾਲ। ਇਸ ਤਰ੍ਹਾਂ ਫੁੱਲਣ ਨੂੰ ਬਣ ਜੂਗਾ। ਦੇਖੋ, ਬਣ ਗਿਆ ਨਾ ਏਦਾਂ। ਹੁਣ ਰੱਖ ਦੇਣਾ ਪਲੇਟ ਦੇ ਵਿੱਚ। ਇੱਕ ਪੀਸ ਤੁਹਾਨੂੰ ਹੋਰ ਬਣਾਉਣੀ ਹੈ, ਬਣਾ ਕੇ ਵਿਖਾਉਣੀ ਹੈ। ਇਧਰੋਂ ਇਸ ਤਰ੍ਹਾਂ ਚੱਕ ਲੈਣਾ ਤੇ ਇਸ ਨੂੰ ਆਪਾਂ ਇਸ ਤਰ੍ਹਾਂ ਨੱਪ ਦੇਣਾ। ਓਕੇ, ਉਸ ਤੋਂ ਬਾਅਦ ਫਿਰ ਇਹਨੂੰ ਇਸ ਤਰ੍ਹਾਂ ਨੱਪ ਦੇਣਾ।
ਦੇਖੋ, ਸਾਰਾ ਨਾਸ਼ਤਾ ਆਪਾਂ ਏਦਾਂ ਹੀ ਰੈਡੀ ਕਰ ਲਾਂਗੇ। ਹਾਂਜੀ, ਆਟੇ ਦਾ ਆਪਾਂ ਇਸ ਤਰ੍ਹਾਂ ਨਾਸ਼ਤਾ ਬਣਾ ਕੇ ਤਿਆਰ ਕਰ ਲਿਆ ਗਾ। ਤੇ ਇੱਧਰ ਆਪਾਂ ਕੜਾਹੀ ਦੇ ਵਿੱਚ ਪਾਣੀ ਗਰਮ ਕਰਕੇ ਰੱਖਤਾ ਸੀਗਾ ਤੇ ਗੈਸ ਆਪਣਾ ਔਨ ਹੀ ਹੈਗਾ। ਇਹਦੇ ਵਿੱਚ ਆਪਾਂ ਪਾ ਦਾਂਗੇ ਹੁਣ ਇੱਕ ਚਮਚ ਰਿਫਾਈਂਡ ਤੇਲ ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਨਮਕ। ਤੇਲ ਆਪਾਂ ਤਾਂ ਪਾਇਆ ਪਾਣੀ ਦੇ ਵਿੱਚ, ਜਿਹੜਾ ਆਪਾਂ ਇਹ ਨਾਸ਼ਤਾ ਪਾਉਣਾ ਨਾ, ਤੇ ਫਿਰ ਕੜਾਹੀ ਦੇ ਵਿੱਚ ਇਹ ਨਾ ਥੱਲੇ ਨਾ ਲੱਗੂਗਾ, ਇਸ ਕਰਕੇ ਆਪਾਂ ਇਹ ਤੇਲ ਪਾਇਆ ਸੀਗਾ। ਧਿਆਨ ਜਿਹੇ ਨਾਲ ਪਾ ਦਾਂਗੇ। ਤੁਹਾਡਾ ਪਾਸਤਾ ਖਾਣ ਨੂੰ ਜਾਂ ਮੈਗੀ ਖਾਣ ਨੂੰ ਜਾਂ ਮਕਰੋਨੀ ਖਾਣ ਨੂੰ ਮਨ ਕਰੇ ਨਾ, ਤੇ ਤੁਸੀਂ ਜੇ ਆਟਾ ਬਚ ਜੇ ਤਾਂ ਇਸ ਤਰ੍ਹਾਂ ਦਾ ਨਾਸ਼ਤਾ ਬਣਾ ਕੇ ਖਾ ਸਕਦੇ ਹੋ। ਪਾਸਤਾ, ਮਕਰੋਨੀ ਸਾਰਿਆਂ ਦਾ ਟੇਸਟ ਇਹਦੇ ਵਿੱਚ ਆਊਗਾ। ਤੇ ਹੁਣ ਆਪਾਂ ਨਾ ਬਾਹਲਾ ਨਹੀਂ ਇਹਨੂੰ ਹਿਲਾਉਂਦੇ, ਹਲਕਾ ਜਿਹਾ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਇਹਨੂੰ ਹਿਲਾਵਾਂਗੇ, ਆਪ ਦੀ ਆਪ ਹੀ ਉੱਪਰ ਨੂੰ ਆਉਣੇ ਸ਼ੁਰੂ ਹੋ ਜਾਣਗੇ। ਹਾਂਜੀ, ਆਟੇ ਦਾ ਨਾਸ਼ਤਾ ਆਪਣੇ ਆਪ ਹੀ ਉਬਲਣਾ ਸ਼ੁਰੂ ਹੋ ਗਿਆ ਤੇ ਉੱਪਰ ਵੀ ਆਉਣਾ ਸ਼ੁਰੂ ਹੋ ਗਿਆ। ਹੁਣ ਚੁਟਕੀ ਭਰ ਪਾ ਦਾਂਗੇ ਆਪਾਂ ਹਲਦੀ, ਕਿਉਂਕਿ ਕਲਰ ਬਹੁਤ ਵਧੀਆ ਆਊਗਾ ਨਾ ਨਾਸ਼ਤੇ ਦਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਦਿੰਨੇ ਹਾਂ। ਹਾਂਜੀ, ਨਾਸ਼ਤਾ ਦੇਖੋ ਬਹੁਤ ਵਧੀਆ ਫਰਾਈ ਹੋ ਗਿਆ। ਹਲਦੀ ਪਾਈ ਸੀਗੀ ਤੇ ਕਲਰ ਵੀ ਵਧੀਆ ਆ ਗਿਆ ਗਾ। ਬਿਨਾਂ ਹਲਦੀ ਤੋਂ ਵੀ ਵੈਸੇ ਆਪਾਂ ਇਹਨੂੰ ਫਰਾਈ ਕਰ ਸਕਦੇ ਹਾਂ। ਆਪਾਂ ਪੰਜ ਮਿੰਟ ਵਾਸਤੇ ਨਾਸ਼ਤੇ ਨੂੰ ਫਰਾਈ ਕੀਤਾ ਹੈਗਾ। ਹੁਣ ਆਪਾਂ ਪਾਣੀ ਦੇ ਵਿੱਚੋਂ ਕੱਢ ਲੈਂਦੇ ਹਾਂ ਤੇ ਰੱਖ ਦਿੰਦੇ ਹਾਂ ਭਾਂਡੇ ਦੇ ਵਿੱਚ। ਦੇਖੋ, ਬਹੁਤ ਵਧੀਆ ਫਰਾਈ ਹੋ ਗਿਆ ਨਾਸ਼ਤਾ। ਰੋਟੀ ਬਣਾਉਣ ਨੂੰ ਨਾ ਮਨ ਕਰੇ ਨਾ, ਤੁਸੀਂ ਇਸ ਤਰੀਕੇ ਨਾਲ ਨਾਸ਼ਤਾ ਬਣਾ ਕੇ ਖਾ ਸਕਦੇ ਹੋ। ਹਾਂਜੀ, ਇਸੇ ਕੜਾਹੀ ਦੇ ਵਿੱਚ ਆਪਾਂ ਨਾ ਦੋ ਤਿੰਨ ਚਮਚ ਸਰੋਂ ਦਾ ਤੇਲ ਪਾ ਲਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਚਾਹੇ ਤਾਂ ਤੁਸੀਂ ਸਰੋਂ ਦਾ ਤੇਲ ਪਾ ਲਓ ਜਾਂ ਤੁਸੀਂ ਰਿਫਾਈਂਡ ਤੇਲ ਪਾ ਲਓ। ਤੇਲ ਗਰਮ ਹੋ ਗਿਆ, ਹੁਣ ਪਾ ਦਾਂਗੇ ਥੋੜਾ ਜਿਹਾ ਸਾਬਤ ਜੀਰਾ। ਜੀਰੇ ਨੂੰ ਆਪਾਂ ਭੁੰਨ ਲਾਂਗੇ ਹਲਕਾ ਜਿਹਾ। ਹੁਣ ਪਾ ਦਾਂਗੇ ਨਾਲ ਹੀ ਲਸਣ ਤੇ ਦੋ ਹਰੀਆਂ ਮਿਰਚਾਂ ਕੱਟੀਆਂ ਹੋਈਆਂ। ਇਹਨਾਂ ਨੂੰ ਆਪਾਂ ਹਲਕਾ ਜਿਹਾ ਭੁੰਨ ਲੈਣਾ ਹੈਗਾ। ਹਰੀ ਮਿਰਚ ਨੂੰ ਤੇ ਲਸਣ ਨੂੰ ਥੋੜਾ ਜਿਹਾ ਭੁੰਨਦੇ ਆ। ਹੁਣ ਪਾ ਦਾਂਗੇ ਕੱਟਿਆ ਹੋਇਆ ਪਿਆਜ਼। ਇਹ ਆਪਾਂ ਦੋ ਪਿਆਜ਼ ਲਏ ਆ, ਇਹਨਾਂ ਨੂੰ ਬਰੀਕ ਕੱਟ ਲਿਆ ਸੀਗਾ ਤੇ ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਾਂਗੇ। ਬਾਹਲਾ ਨਹੀਂ ਭੁੰਨਣਾ, ਬਸ ਨਾ ਵੀ ਕੱਚਾਪਨ ਦੂਰ ਹੋ ਜੇ ਪਿਆਜ਼ ਦਾ, ਉਦੋਂ ਤੱਕ ਹੀ ਇਹਨਾਂ ਨੂੰ ਭੁੰਨਣਾ ਹੈਗਾ। ਪਿਆਜ਼ ਨੂੰ ਵੀ ਹੁਣ ਥੋੜਾ ਜਿਹਾ ਭੁੰਨ ਲਿਆ। ਹੁਣ ਪਾ ਦਾਂਗੇ ਕੱਟਿਆ ਹੋਇਆ ਟਮਾਟਰ ਤੇ ਨਾਲ ਹੀ ਆਪਾਂ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਜਾਂ ਜਿੰਨਾ ਆਪਾਂ ਨਮਕ ਖਾਂਦੇ ਉਸੇ ਹਿਸਾਬ ਨਾਲ ਪਾ ਲੈਣਾ। ਤੇ ਥੋੜੀ ਜਿਹੀ ਮੈਂ ਪਾਉਂਗੀ ਪੀਸੀ ਲਾਲ ਮਿਰਚ ਪਾਊਡਰ, ਵੈਸੇ ਮੈਂ ਹਰੀ ਮਿਰਚ ਐਡ ਕੀਤੀ ਹੋਈ ਆ। ਤੇ ਥੋੜਾ ਜਿਹਾ ਪਾ ਦੂੰਗੀ ਗਰਮ ਮਸਾਲਾ, ਥੋੜੀ ਜਿਹੀ ਪਾ ਦਾਂਗੇ ਹਲਦੀ। ਇਹਨਾਂ ਨੂੰ ਹੁਣ ਆਪਾਂ ਮਿਲਾ ਦਿੰਦੇ ਹਾਂ। ਥੋੜਾ ਜਿਹਾ ਨਾ ਪਾਣੀ ਐਡ ਕਰ ਲੈਂਦੇ ਆ, ਮਸਾਲੇ ਆਪਣੇ ਮੱਚਣ ਨਾ। ਬਸ ਚਮਚਾ ਕੁ ਪਾਣੀ ਐਡ ਕਰਾਂਗੇ, ਬਾਕੀ ਬਾਅਦ ਚ ਵੀ ਪਾਣੀ ਪਾਵਾਂਗੇ, ਉਹ ਬਾਅਦ ਚ ਪਾਵਾਂਗੇ। ਹੁਣ ਪਾ ਦਾਂਗੇ ਆਪਾਂ ਇੱਕ ਗਾਜਰ ਬਰੀਕ ਕੱਟੀ ਹੋਈ, ਇੱਕ ਸ਼ਿਮਲਾ ਮਿਰਚ ਬਰੀਕ ਕੱਟੀ ਹੋਈ।
ਇਹਨਾਂ ਨੂੰ ਵੀ ਆਪਾਂ ਹੁਣ ਮਿਕਸ ਕਰ ਦਾਂਗੇ। ਤੇ ਥੋੜਾ ਜਿਹਾ ਆਪਣੇ ਕੋਲੇ ਸੀਗਾ ਇੱਕ ਪਾਊਚ ਮੈਗੀ ਮਸਾਲਾ, ਇਹ ਆਪਾਂ ਕੌਲੀ ਦੇ ਵਿੱਚ ਕੱਢ ਕੇ ਰੱਖ ਲਿਆ ਸੀਗਾ। ਤੇ ਹੁਣ ਆਪਾਂ ਇੱਥੇ ਥੋੜਾ ਜਿਹਾ ਪਾ ਦਾਂਗੇ, ਚਮਚੇ ਦੇ ਹਿਸਾਬ ਨਾਲ ਪਾ ਦਾਂਗੇ ਆਪਾਂ ਟਮਾਟਰਾਂ ਦੀ ਸੌਸ। ਇਹਨੂੰ ਵੀ ਆਪਾਂ ਹੁਣ ਮਿਕਸ ਕਰ ਦਿੰਦੇ ਹਾਂ। ਹੁਣ ਦੋ ਤਿੰਨ ਮਿੰਟ ਵਾਸਤੇ ਸਾਰਾ ਸਮਾਨ ਆਪਾਂ ਪਾ ਕੇ ਤੇ ਇਹਨੂੰ ਮਿਕਸ ਕਰਤਾ ਗਾ। ਉਸ ਤੋਂ ਬਾਅਦ ਆਪਾਂ ਦੋ ਤਿੰਨ ਮਿੰਟ ਵਾਸਤੇ ਸੇਕ ਲਵਾਤਾ। ਹਾਂਜੀ, ਹੁਣ ਪਾ ਦਾਂਗੇ ਆਪਾਂ ਪਾਣੀ। ਉਹ ਪਾਣੀ ਸੀ ਜਿਹਦੇ ਵਿੱਚ ਆਪਾਂ ਇਹ ਆਟੇ ਦਾ ਨਾਸ਼ਤਾ ਫਰਾਈ ਕੀਤਾ ਸੀਗਾ। ਗ੍ਰੇਵੀ ਜਿੰਨੀ ਕੁ ਰੱਖਣੀ ਉਸੇ ਹਿਸਾਬ ਨਾਲ ਪਾਣੀ ਪਾ ਲੈਣਾ। ਇਹ ਇੱਕ ਕੱਪ ਸੀਗਾ ਪਾਣੀ ਦਾ। ਤੇ ਹੁਣ ਆਪਾਂ ਨਾ ਇਹਨੂੰ ਉਬਾਲ ਆਉਣ ਤੇ ਇੱਕ ਵੇਟ ਕਰਨਾ ਹੈਗਾ ਤੇ ਇਹਨੂੰ ਆਪਾਂ ਢੱਕ ਕੇ ਰੱਖ ਦਿੰਨੇ ਆ। ਹਾਂਜੀ, ਹੁਣ ਆਪਾਂ ਦੋ ਕੁ ਮਿੰਟ ਆਪਾਂ ਸੇਕ ਲਵਾ ਲਿਆ। ਦੇਖੋ, ਉਬਾਲ ਵੀ ਆ ਗਿਆ ਗ੍ਰੇਵੀ ਨੂੰ। ਹੁਣ ਆਪਣੇ ਫਰਾਈ ਕੀਤਾ ਹੋਇਆ ਆਟੇ ਦਾ ਜਿਹੜਾ ਨਾਸ਼ਤਾ ਬਣਾਇਆ ਸੀਗਾ, ਉਹ ਆਪਾਂ ਪਾ ਦਾਂਗੇ। ਇਹ ਨਾ ਮੈਂ ਪਲੇਟ ਦੇ ਵਿੱਚੋਂ ਕੱਢ ਕੇ ਤੇ ਇਸ ਤਰ੍ਹਾਂ ਆਪਾਂ ਛੇਦ ਵਾਲੀ ਟੋਕਰੀ ਦੇ ਵਿੱਚ ਰੱਖਤਾ ਸੀ, ਜਿਹੜਾ ਕੋਈ ਐਕਸਟਰਾ ਪਾਣੀ ਹੁੰਦਾ ਨਾ ਉਹ ਨਿਕਲ ਜੂਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗ੍ਰੇਵੀ ਨੂੰ ਗ੍ਰੇਵੀ ਦੇ ਵਿੱਚ ਮਿਕਸ ਕਰ ਦੇਣੇ ਨਾਸ਼ਤੇ ਨੂੰ। ਦੇਖੋ, ਲੱਗਦਾ ਨਾ ਪਾਸਤਾ, ਮੈਗੀ, ਮਕਰੋਨੀ ਨੂੰ। ਹੁਣ ਆਪਾਂ ਇਹਨੂੰ ਢੱਕ ਦਿੰਨੇ ਆ ਤੇ ਬਸ ਦੋ ਤਿੰਨ ਮਿੰਟ ਵਾਸਤੇ ਆਪਾਂ ਸੇਕ ਲਵਾਵਾਂਗੇ। ਗੈਸ ਨੂੰ ਆਪਾਂ ਰੱਖਾਂਗੇ ਲੋ ਮੀਡੀਅਮ ਤੇ। ਹਾਂਜੀ, ਆਪਾਂ ਤਿੰਨ ਚਾਰ ਮਿੰਟ ਵਾਸਤੇ ਸੇਕ ਲਵਾ ਲਿਆ। ਦੇਖੋ, ਆਟੇ ਦਾ ਨਾਸ਼ਤਾ ਬਣ ਕੇ ਰੈਡੀ ਆ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਨਾ ਹਰੇ ਧਨੀਏ ਨਾਲ ਵਧੀਆ ਜਿਹਾ ਬਣਾ ਦਿੰਨੇ ਆ। ਦੇਖੋ, ਇਹਨੂੰ ਚੰਗੀ ਤਰ੍ਹਾਂ ਕਰ ਦਿੰਨੇ ਆ ਮਿਕਸ ਤੇ ਗੈਸ ਕਰ ਦਿੰਨੇ ਆਪਾਂ ਬੰਦ। ਦੇਖੋ, ਲੱਗਦਾ ਨਾ ਜਿਵੇਂ ਆਪਾਂ ਪਾਸਤਾ ਜਾਂ ਮਕਰੋਨੀ ਬਣਾਈ ਹੁੰਦੀ ਆ, ਜਮਾ ਨਹੀਂ ਐ ਲੱਗਦਾ ਵੀ ਇਹ ਆਪਾਂ ਆਟੇ ਦਾ ਨਾਸ਼ਤਾ ਬਣਾ ਕੇ ਤਿਆਰ ਕੀਤਾ ਹੈਗਾ। ਗ੍ਰੇਵੀ ਵੀ ਬਹੁਤ ਵਧੀਆ ਬਣੀ ਆ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਸਰਵ ਕਰਾਂਗੇ। ਹਾਂਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਨਾ, ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ। ਇੱਕ ਸੋਹਣਾ ਜਿਹਾ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਕਰੋ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗਦੀ ਆ। ਬਹੁਤ ਹੀ ਮਿਹਨਤ ਨਾਲ ਇਹ ਰੈਸਪੀ ਆਪਾਂ ਬਣਾਉਣੇ ਆ। ਕੋਈ ਵੀ ਰੈਸਪੀ ਬਣਾਉਣੀ ਨਾ, ਬਹੁਤ ਮਿਹਨਤ ਲੱਗਦੀ ਹੈਗੀ ਆ। ਹਾਂਜੀ, ਦੇਖੋ, ਸਰਵ ਕਰ ਲਿਆ ਆਪਾਂ ਪਲੇਟ ਦੇ ਵਿੱਚ ਬਣਿਆ ਹੋਇਆ ਆਟੇ ਦਾ ਨਾਸ਼ਤਾ। ਹਾਂਜੀ, ਤੇ ਚੈਨਲ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਹਾਂ ਕਿ ਆਪਾਂ ਨਿਊ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।